ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਇਹ ਉਹ ਸਥਾਨ ਹੈ ਗੁਰਦੁਆਰਾ ਭੱਠਾ ਸਾਹਿਬ ਰੋਪੜ। ਇਸ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਪਾਈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਇੱਥੇ ਗੁਰੂ ਸਾਹਿਬ ਜੀ ਭੰਗਾਣੀ ਦੀ ਜੰਗ ਤੋਂ ਬਾਅਦ ਜਦੋਂ ਇਸ ਸਥਾਨ 'ਤੇ ਆਏ ਤਾਂ ਗੁਰੂ ਸਾਹਿਬ ਜੀ ਨੇ ਉਰੇ ਭੱਠਾ ਚੱਲ ਰਿਹਾ ਸੀਗਾ ਇੱਟਾਂ ਦਾ, ਔਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਅਸੀਂ ਉਰੇ ਛਾਵੇਂ ਠਹਿਰਨਾ ਹੈ। ਜੋ ਉਰੇ ਕੰਮ ਕਰਨ ਵਾਲੇ ਕਾਮੇ ਸੀਗੇ, ਉਹਨਾਂ ਨੇ ਕਿਹਾ, ਗੁਰੂ ਸਾਹਿਬ ਜੀ, ਇਹਦੇ ਵਿੱਚ ਹੀ ਠਹਿਰ ਜਾਓ, ਮਜ਼ਾਕੀਆ ਲਹਿਜੇ ਦੇ ਵਿੱਚ। ਤਾਂ ਗੁਰੂ ਸਾਹਿਬ ਜੀ ਦਾ ਘੋੜਾ ਜਦੋਂ ਇਸ ਸਥਾਨ ਦੇ ਉੱਪਰ ਭੱਠੇ ਦੇ ਵਿੱਚ ਵੜਿਆ ਤਾਂ ਭੱਠਾ ਠੰਡਾ ਹੋ ਗਿਆ। ਤਾਂ ਗੁਰੂ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਬਾਣੀ ਵਿੱਚ ਉਚਾਰਨ ਕਰਦੇ ਹਨ, ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਦੇ ਮੁੱਖ ਵਾਕਾਂ ਅਨੁਸਾਰ ਇਹ ਭੱਠਾ ਸੀਗਾ ਜੋ ਠੰਡਾ ਹੋ ਗਿਆ। ਤਾਂ ਇੱਥੇ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਹੈ, ਜੋ ਰੋਪੜ ਜ਼ਿਲ੍ਹੇ, ਰੋਪੜ ਦੇ ਵਿੱਚ ਪੈਂਦਾ ਹੈ ਜੀ। ਕਰੋ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਭੱਠਾ ਸਾਹਿਬ ਦੀ ਬਿਲਡਿੰਗ ਹੈ ਸਾਹਮਣੇ ਸਾਰਾ। ਇਹ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਹੈ। ਬਹੁਤ ਰਮਣੀਕ ਜਗ੍ਹਾ ਹੈ। ਦਰਸ਼ਨ ਦੀਦਾਰੇ ਕਰਦੇ ਹੋਏ ਸੰਗਤਾਂ, ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਸੀਂ ਇਸ ਟਾਈਮ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਪਹੁੰਚੇ ਹਾਂ ਜੀ। ਆਹ ਕਰੋ ਦਰਸ਼ਨ ਕਰੋ ਜੀ। ਹਾਂਜੀ ਵਾਹਿਗੁਰੂ ਜੀ, ਕੈਸਾ ਲੱਗਿਆ ਜੀ ਉਰੇ ਆ ਕੇ?
ਬੜਾ ਆਨੰਦ ਆਇਆ ਜੀ, ਵਧੀਆ ਲੱਗਿਆ।
ਹਾਂਜੀ ਵਾਹਿਗੁਰੂ ਜੀ, ਉਹਨਾਂ ਨੂੰ ਵੀ ਬੁਲਾ ਲਿਓ। ਹਾਂਜੀ ਵਾਹਿਗੁਰੂ ਜੀ, ਚਲੋ ਫਤਿਹ ਬੁਲਾ ਦਈਏ। ਇਤਿਹਾਸ ਬਾਕੀ ਉੱਥੇ ਆਪਾਂ ਇਤਿਹਾਸ ਇਹਦੇ ਵਿੱਚ ਕਵਰ ਵੀ ਕਰ ਦਿੰਦੇ ਹਾਂ। ਆਜੋ। ਹਾਂਜੀ ਵਾਹਿਗੁਰੂ ਜੀ। ਇਹ ਸਾਹਮਣੇ ਜੋ ਇਤਿਹਾਸ ਲਿਖਿਆ ਹੋਇਆ ਜੀ, ਇਹ ਸਾਰਾ ਇਤਿਹਾਸ ਕੈਪਚਰ ਕਰ ਰਹੇ ਹਾਂ ਆਪਾਂ ਇਹਨੂੰ, ਤੁਸੀਂ ਪੜ੍ਹ ਸਕਦੇ ਹੋ। ਗੁਰਦੁਆਰਾ ਸ੍ਰੀ ਭੱਠਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।